ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਪੂਰਬੀ ਮਹਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੇ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੇ। ਕਰ ਸਾਧੂ ਅੰਜੁਲੀ ਪੁਨ ਵੱਡਾ ਹੇ। ਕਰ ਡੰਡੌਤ ਪੁਨ ਵੱਡਾ ਹੇ। ਰਹਾਉ। ਸਾਕਤ ਹਰ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਏ। ਜਿਉ ਜਿਉ ਚਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੇ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੇ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਰਾਮਦਾਸ ਜੀ ਬਾਦਸ਼ਾਹ ਨੇ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 171 ਦੇ ਉੱਪਰ ਅੰਕਿਤ ਹੈ।
ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਹਨ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਅੰਜੁਲੀ ਕਹਿੰਦੇ ਹਨ ਬੁੱਕ ਕਰਨੀ, ਹੱਥ ਜੋੜ ਕੇ, ਹੱਥ ਖੁੱਲਿਆ ਹੁੰਦਾ ਜਿਹਨੂੰ ਬੁੱਕ ਕਰ। ਇਹ ਸਾਰੇ ਹੀ ਜਿਹੜੇ ਪ੍ਰਤੀਕ ਵਰਤੇ ਆ ਗੁਰੂ ਸਾਹਿਬ ਨੇ, ਇਹ ਨਿਰਮਾਣਤਾ ਦੇ ਹਨ। ਜਦੋਂ ਵੈਸੇ ਵੀ ਆਪਾਂ ਅਰਦਾਸ ਕਰਦੇ ਹਾਂ, ਜਦੋਂ ਹੱਥ ਜੋੜ ਕੇ ਆਪਾਂ ਖੜਦੇ ਹਾਂ, ਬੰਦੇ ਦੇ ਅੰਦਰ ਅੱਧੀ ਨਿਮਰਤਾ ਆ ਜਾਂਦੀ ਹੈ। ਆਪਾਂ ਉਸ ਚੀਜ਼ ਨੂੰ ਸਮਾਜਿਕ ਤੌਰ ਤੇ ਵੀ ਵਰਤਦੇ ਹਾਂ। ਭਾਈ ਜਿਹਨੇ ਹੱਥ ਹੀ ਜੋੜ ਦਿੱਤੇ, ਜਿਹਨੇ ਮਾਫੀ ਮੰਗ ਲਈ, ਤੇ ਸਤਿਗੁਰੂ ਕਹਿੰਦੇ ਭਾਈ ਜਦੋਂ ਅਸੀਂ ਨਿਰਮਾਣਤਾ ਦੇ ਵਿੱਚ ਆਉਂਦੇ ਆ, ਉਹਦੇ ਅੱਗੇ ਹੱਥ ਜੋੜਦੇ ਆ, ਵੱਡੇ ਪੁੰਨ ਦੀ ਗੱਲ, ਬਹੁਤ ਭਾਗਾਂ ਵਾਲੀ ਗੱਲ ਹੈ, ਪਵਿੱਤਰ ਗੱਲ ਹੈ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਸਾਧੂ ਦਾ ਇੱਥੇ ਅਰਥ ਹੈ ਗੁਰੂ। ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਕਈ ਲੋਕ ਡੰਡੇ ਵਾਂਗਰ ਲੇਟ ਕੇ ਨਮਸਕਾਰ ਕਰਦੇ ਆ, ਅਲੱਗ-ਅਲੱਗ ਤਰੀਕੇ ਆ, ਪਰ ਸਤਿਗੁਰੂ ਕਹਿੰਦੇ ਭਾਈ ਕਰਨੀ ਹੈ ਨਮਸਕਾਰ ਤੇ ਕਰਨੀ ਹੈ ਪਰਮੇਸ਼ਰ ਨੂੰ। ਉਹਨੂੰ ਨਿਵਣ ਦਾ ਭਾਵ ਕੀ ਹੈ? ਤੁਧ ਨੂੰ ਨਿਵਣ ਮੰਨਣ ਤੇਰਾ ਨਾਮ। ਜਦੋਂ ਅਸੀਂ ਨਿਭਦੇ ਹਾਂ, ਸਤਿਗੁਰੂ ਕਹਿੰਦੇ ਭਾਈ ਜਦੋਂ ਅਸੀਂ ਨਿਭ ਗਏ, ਉਹਦੇ ਅੱਗੇ ਨਮਸਕਾਰ ਕੀਤੀ। ਪਾਤਸ਼ਾਹ ਜੀ ਨੇ ਜੋਗੀਆਂ ਨੂੰ ਕਿਹਾ ਸੀ ਨਾ, ਉਹ ਜਦੋਂ ਆਪਸ ਵਿੱਚ ਮਿਲਦੇ ਸੀ, ਆਪਸ ਵਿੱਚ ਹੀ ਕਹਿੰਦੇ ਸੀ ਆਦੇਸ਼ ਆਦੇਸ਼। ਸਤਿਗੁਰੂ ਕਹਿੰਦੇ ਕਰੋ ਆਦੇਸ਼, ਨਮਸਕਾਰ ਕਰੋ। ਕਿਹਨੂੰ ਕਰਨੀ ਆ? ਆਦੇਸ਼ ਤਿਸੇ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਜਿਹੜਾ ਹਰ ਸਮੇਂ ਹੈ, ਹਰ ਜਗ੍ਹਾ ਹੈ, ਉਹਨੂੰ ਨਮਸਕਾਰ ਕਰਨੀ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਜਿਹਨੇ ਸਾਰੀ ਸ੍ਰਿਸ਼ਟੀ ਪ੍ਰਮਾਤਮਾ ਨੇ ਬਣਾਈ ਹੈ ਤੇ ਸਵਾਰੀ ਹੈ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ। ਅਸੀਂ ਉਹਨੂੰ ਨਮਸਕਾਰ ਕਰਦੇ ਹਾਂ।
ਮੈਂ ਪਿਛਲੇ ਦਿਨਾਂ 'ਚ ਵੀ ਬੇਨਤੀ ਕੀਤੀ ਸੀ, ਸਾਨੂੰ ਸਤਿਗੁਰੂ ਨੇ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ ਔਰ ਦੁਨੀਆ ਦੇ ਜਿਹੜੇ ਲੋਕ ਸਨ, ਖਾਸ ਕਰਕੇ ਇਸ ਦੇਸ਼ ਦੇ ਜਿਹੜੇ ਲੋਕ ਸਨ, ਉਹਨਾਂ ਨੇ ਗੁਲਾਮੀ ਨੂੰ ਆਪਣੀ ਤਕਦੀਰ ਹੀ ਬਣਾ ਲਿਆ ਸੀ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ 5.5 ਸਾਲ ਦੀ ਉਮਰ ਦੇ ਵਿੱਚ ਜਦੋਂ ਉਹ ਨਵਾਬ ਆਉਂਦਾ ਤੇ ਸਤਿਗੁਰੂ ਜੀ ਝੁਕਦੇ ਨਹੀਂ ਹਨ ਤੇ ਨਾਲ ਦੂਸਰਿਆਂ ਨੂੰ ਵੀ ਲਾਮਬੰਦ ਕਰਦੇ, ਦੰਦੀਆਂ ਚੜਾ ਕੇ ਭੱਜ ਜਾਂਦੇ। ਖਬਰ ਪਹੁੰਚਦੀ ਹੈ, ਦਿੱਲੀ ਤੱਕ ਖਬਰ ਹੁੰਦੀ ਹੈ, ਅਸਾਮ ਤੋਂ ਖਬਰ ਆਉਂਦੀ ਹੈ। ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਦੇ ਪ੍ਰਚਾਰਕ ਦੌਰੇ ਤੇ ਸਨ। ਸਤਿਗੁਰੂ ਜੀ ਨੇ ਲਿਖ ਭੇਜਿਆ ਸੀ, ਕਹਿੰਦੇ ਜੋ ਗੋਬਿੰਦ ਕੀਆ ਸੋ ਭਲਾ ਕੀਆ। ਤੇ ਗੁਰੂ ਮਹਾਰਾਜ ਨੇ ਜਿਹੜੀ ਕਿਰਪਾ ਕਰ ਦਿੱਤੀ, ਜਿਹੜੀ ਬਖਸ਼ਿਸ਼ ਕਰ ਦਿੱਤੀ, ਉਹੀ ਪੂਰਨੇ ਜਿਹੜੇ ਆ ਛੋਟੇ ਸਾਹਿਬਜ਼ਾਦਿਆਂ ਨੇ ਪਾਏ ਸੀ। ਸਮੇਂ ਦੀ ਹਕੂਮਤ ਨੇ ਉਹਨਾਂ ਨੂੰ ਝੁਕਾਉਣ ਦਾ ਯਤਨ ਕੀਤਾ, ਪਰ ਉਹ ਝੁਕੇ ਨਹੀਂ ਸਨ। ਇਤਿਹਾਸ ਆਪਾਂ ਕਈ ਵੇਲੇ ਪੜ੍ਹਨ ਦਾ ਯਤਨ ਕੀਤਾ ਹੈ, ਪਰ ਪੜ੍ਹਨਾ ਸੁਣ ਕੇ ਸਾਡੇ ਅੰਦਰ ਇੱਕ ਇੱਦਾਂ ਦੀ ਸੋਝੀ ਆ ਜਾਏ ਕਿ ਅਸੀਂ ਜੀਵਨ ਦੇ ਵਿੱਚ ਜੋ ਸਾਹਿਬਜ਼ਾਦਿਆਂ ਨੇ, ਬਾਬਿਆਂ ਨੇ ਪੂਰਨੇ ਪਾਏ ਆ, ਅਸੀਂ ਉਹਨਾਂ ਪੂਰਨਿਆਂ ਤੇ ਚੱਲਣਾ। ਅੱਜ ਵੀ ਜੇ ਉਸ ਧਰਤੀ ਤੇ ਰਹਿਣ ਵਾਲੇ ਲੋਕ ਜਿਹੜੇ ਆ, ਫਤਿਹਗੜ੍ਹ ਸਾਹਿਬ ਦੀ ਧਰਤੀ ਜਿਹੜੀ, ਜਿੱਥੋਂ ਸੁਨੇਹਾ ਮਿਲਦਾ ਕਿ ਉਹ ਝੁਕੇ ਨਹੀਂ ਸਨ ਪਰ ਸ਼ਹੀਦ ਹੋ ਗਏ, ਆਪਣੀ ਸ਼ਹਾਦਤ ਦੇ ਦਿੱਤੀ। ਉੱਥੇ ਇੱਕ ਫਕੀਰ ਦੀ ਕਬਰ ਬਣੀ ਹੈ, ਉਹ ਸਿੱਖ ਜਾਂਦੇ ਆ, ਬਹੁਤਾਤ ਵਿੱਚ ਜਾਂਦੇ ਆ। ਤੇ ਸਾਧ ਸੰਗਤ ਜੀ, ਉਹ ਜਿਹੜੇ ਲੋਕ ਹੈ ਲਾਲਚ ਵਿੱਚ ਆ ਕੇ ਉੱਥੇ ਵੀ ਝੁਕਦੇ ਆ ਕਿ ਸ਼ਾਇਦ ਉੱਥੋਂ ਕੁਛ ਮਿਲ ਜਾਏਗਾ। ਆ ਬੜਾ ਸੋਹਣਾ ਬਿਆਨ ਅੱਜ ਜਥੇਦਾਰ ਸਾਹਿਬ ਨੇ ਦਿੱਤਾ ਵੀ ਜਿਹੜਾ ਸਿੱਖ ਹੈ ਉਹ ਲਾਲਚੀ ਨਹੀਂ ਹੈ ਤੇ ਜਿਹੜਾ ਲਾਲਚੀ ਉਹ ਸਿੱਖ ਨਹੀਂ ਹੈ। ਕਿਉਂਕਿ ਲਾਲਚ ਵਸ ਵਿੱਚ ਆ ਕੇ ਲੋਕ ਜਿਹੜੇ ਆ ਇਹਨਾਂ ਜਗ੍ਹਾ ਦੇ ਉੱਪਰ ਚਲੇ ਜਾਂਦੇ। ਤੇ ਉੱਥੋਂ ਤਾਂ ਸਾਨੂੰ ਇਹ ਤਾਕਤ ਮਿਲਦੀ ਹੈ ਕਿ ਉਹ ਸਾਹਿਬਜ਼ਾਦੇ ਝੁਕੇ ਨਹੀਂ ਸਨ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕਿਸੇ ਦਾ ਸਨਮਾਨ ਨਹੀਂ ਕਰਨਾ, ਪਰ ਗੁਰੂ ਮਹਾਰਾਜ ਕਹਿੰਦੇ ਭਾਈ ਉਸ ਪਰਮੇਸ਼ਰ ਨੂੰ ਹੀ ਨਮਸਕਾਰ ਕਰਨੀ ਹੈ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਇਹ ਬਹੁਤ ਭਾਗਾਂ ਵਾਲੀ ਗੱਲ ਹੈ, ਬੜੇ ਪੁੰਨ ਦੀ ਗੱਲ ਹੈ। ਕਰ ਡੰਡੌਤ ਪੁੰਨ ਵੱਡਾ ਹੈ। ਡੰਡੌਤ ਕਰਨੀ, ਉਹਨੂੰ ਨਮਸਕਾਰ ਕਰਨੀ, ਇਹ ਵੱਡਾ ਪੁੰਨ ਹੈ।
ਤੇ ਉਹਨੂੰ ਪ੍ਰਮਾਤਮਾ ਅਕਾਲ ਪੁਰਖ ਜਿਹੜਾ ਹੈ, ਜਿਹੜਾ ਸਾਰਿਆਂ ਦੇ ਵਿੱਚ ਵਿਰਾਜਮਾਨ ਹੈ। ਤੇ ਨਾਲ ਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਤੇ ਰਹਿਮਤ ਕੀਤੀ। ਭਾਈ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ, ਮੈਂ ਜੋ ਬੇਨਤੀ ਕਰ ਰਿਹਾ ਸੀ, ਜਿਹੜੇ ਲੋਕਾਂ ਨੇ ਆਪਣੀ ਜ਼ਿੰਦਗੀ ਨੂੰ ਗੁਲਾਮੀ ਦੀ ਤਕਦੀਰ ਹੀ ਬਣਾ ਲਿਆ ਸੀ, ਤਕਦੀਰ ਨੂੰ ਹੁਣ ਗੁਲਾਮੀ ਸੀ, ਅਸੀਂ ਤਾਂ ਗੁਲਾਮ ਹੀ ਆ, ਉਹਨਾਂ ਦੇ ਗਲੋਂ ਗੁਲਾਮੀ ਲਾਹ ਦਿੱਤੀ। ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਭਾਈ ਜੋ ਗੋਬਿੰਦ ਕੀਆ ਸੋ ਭਲਾ ਕੀਆ। ਜੇ ਨਵਾਬ ਆਵੇ ਨਾ, ਕੋਈ ਹੰਕਾਰੀ ਆਵੇ ਤੇ ਉਹਨੂੰ ਪੌਂਦੀ ਬਿਠਾਉਣਾ, ਸਿਰਹਾਣੇ ਨਹੀਂ ਬਿਠਾਉਣਾ। ਇਹ ਸਾਡੇ ਘਰ ਦੀ ਮਰਜ਼ਾ। ਹਾਂ, ਜੇ ਕੋਈ ਪਿਆਰ ਕਰਦਾ ਤੇ ਉਹਦੇ ਵਾਸਤੇ ਸਭ ਕੁਝ ਹਾਜ਼ਰ ਹੈ, ਜੇ ਕੋਈ ਆਕੜਦਾ ਤੇ ਉਹਦੇ ਵਾਸਤੇ ਵੀ ਫਿਰ ਸਾਡੇ ਕੋਲ ਹੈ। ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਸ਼ਬਦ ਦੀ ਆਰੰਭਤਾ ਹੁੰਦੀ ਆ, ਕਾਮ ਕ੍ਰੋਧ ਨਗਰ ਬਹੁ ਭਰਿਆ। ਹੁਣ ਕਾਮ ਦੇ ਮੰਮੇ ਨੂੰ ਸਿਹਾਰੀ ਹੈ, ਕ੍ਰੋਧ ਦੇ ਧੱਦੇ ਨੂੰ ਸਿਹਾਰੀ ਹੈ। ਇਹ ਜਿਹੜਾ ਸਾਡਾ ਨਗਰ ਸਰੀਰ ਹੈ ਨਾ, ਇਹ ਕਾਮ ਤੇ ਕ੍ਰੋਧ ਦੇ ਨਾਲ ਨਕੋ ਨੱਕ ਭਰਿਆ ਪਿਆ। ਸਤਿਗੁਰੂ ਜੀ ਬਚਨ ਕਰਦੇ ਆ ਬਾਣੀ ਦੇ ਵਿੱਚ, ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਇਹਨਾਂ ਨੂੰ ਕਾਬੂ ਦੇ ਵਿੱਚ ਰੱਖਣਾ ਹੈ, ਕੰਟਰੋਲ ਦੇ ਵਿੱਚ ਰੱਖਣਾ ਹੈ। ਪਰ ਜਦੋਂ ਅਸੀਂ ਇਹਨਾਂ ਵਿਕਾਰ ਸਾਡੇ ਉੱਪਰ ਹਾਵੀ ਹੁੰਦੇ ਆ, ਤੇ ਨਾਲੇ ਵੀ ਦੱਸ ਦਿੱਤਾ, ਕਹਿੰਦੇ ਮਿਲ ਸਾਧੂ ਖੰਡਲ ਖੰਡਾ ਹੈ। ਜਦੋਂ ਅਸੀਂ ਗੁਰੂ ਨੂੰ ਮਿਲਾਂਗੇ, ਗੁਰੂ ਦੀ ਬਾਣੀ ਨੂੰ ਅਮਲੀ ਤੌਰ ਤੇ ਆਪਣੇ ਜੀਵਨ ਵਿੱਚ ਧਾਰਨ ਦਾ ਯਤਨ ਕਰਾਂਗੇ, ਮੇਰੇ ਗੁਰੂ ਨੇ ਸਾਡੇ ਵਾਸਤੇ ਕੀ ਉਪਦੇਸ਼ ਕੀਤਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ। ਜੇ ਹੁਣ ਕਰਮ ਚੰਗੇ ਕਰ ਰਹੇ ਆ ਤੇ ਗੁਰੂ ਦੀ ਪ੍ਰਾਪਤੀ ਹੁੰਦੀ। ਪੂਰਬ ਲਿਖਤ ਲਿਖੇ ਗੁਰ ਪਾਇਆ। ਕਿਉਂਕਿ ਜਿਹੜੀ ਸਿੱਖੀ ਹੈ ਨਾ ਸਾਧ ਸੰਗਤ ਜੀ, ਹਰੇਕ ਨੂੰ ਪ੍ਰਾਪਤ ਨਹੀਂ ਹੁੰਦੀ। ਮੈਂ ਕੱਲ੍ਹ ਵੀ ਬੇਨਤੀ ਕਰ ਰਿਹਾ ਸੀ, ਆਪਾਂ ਰੋਜ਼ ਮੰਗਦੇ ਹਾਂ ਸਿੱਖਾਂ ਨੂੰ ਸਿੱਖੀ ਦਾ। ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਇਸ ਸਿੱਖੀ ਦੀ ਵਾਸਤੇ ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ। ਬੜੀ ਮਹਿੰਗੀ ਹੈ ਸਿੱਖੀ ਜਿਹੜੀ।
ਚੰਗੇ ਭਾਗ ਆ ਕਿ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ, ਪਰ ਜੇ ਸਿੱਖੀ ਦੀ ਪਰਿਭਾਸ਼ਾ ਜਿਹੜੀ ਹੈ ਉਹ ਸਾਡੇ ਜੀਵਨ ਵਿੱਚ ਆ ਜਾਏ। ਗੁਰੂ ਅਮਰਦਾਸ ਜੀ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾ। ਕਵੇ ਮੈਂ ਸਿੱਖ ਹਾਂ ਪਰ ਕਰਦਾ ਮਨ ਮਰਜ਼ੀ ਹੋਵੇ। ਪਾਤਸ਼ਾਹ ਕਹਿੰਦੇ ਨਹੀਂ ਹੋ ਸਕਦਾ। ਇਹ ਤਾਂ ਭਾਗਾਂ ਨਾਲ ਮਿਲਦਾ ਜੀਵਨ ਜਿਹੜਾ ਮਿਲਿਆ ਸਾਨੂੰ। ਇੱਕ ਵੀਡੀਓ ਚੱਲ ਰਿਹਾ ਸੀ ਕੱਲ, ਇੱਕ ਭਾਈ ਹਰਪ੍ਰੀਤ ਸਿੰਘ ਕੋਈ ਗ੍ਰੰਥੀ ਕਿਸੇ ਗੁਰਦੁਆਰੇ ਦਾ, ਤੇ ਪ੍ਰਬੰਧਕ ਕਮੇਟੀ ਉਹਨੂੰ ਪਰੇਸ਼ਾਨ ਕਰਦੀ ਸੀ। ਉਹਨੇ ਵੀਡੀਓ ਪਾ ਦਿੱਤਾ, ਜ਼ਿਆਦਾ ਪਰੇਸ਼ਾਨ ਸੀ, ਕਿਰਪਾਨ ਉਤਾਰ ਦਿੱਤੀ, ਗਾਤਰਾ ਉਤਾਰ ਦਿੱਤਾ, ਤੇ ਵੀਡੀਓ ਅੱਜ ਜਥੇਦਾਰ ਸਾਹਿਬ ਕੋਲ ਪਹੁੰਚ ਗਿਆ ਜਿਹੜੇ ਨਵੇਂ ਬਣੇ ਆ। ਬੜੀ ਕਿਰਪਾ ਉਹਨਾਂ ਦੇ ਉੱਪਰ ਵੀ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਵੀਡੀਓ ਕਾਲ ਲਾਇਆ ਉਹਨੂੰ, ਤੇਰੀ ਪਰੇਸ਼ਾਨੀ ਜਿਹੜੀ ਹੈ ਤੂੰ ਕੱਲ੍ਹ 1 ਵਜੇ ਆ ਕੇ ਅਕਾਲ ਤਖਤ ਸਾਹਿਬ ਮਿਲ ਮੈਨੂੰ, ਜੋ ਵੀ ਲੋੜ ਹੈ ਅਸੀਂ ਤੇਰੀ ਮਦਦ ਕਰਾਂ। ਅਕਾਲ ਤਖਤ ਸਾਹਿਬ ਨਾਲ ਹੈ, ਪੰਥ ਨਾਲ ਖੜਾ ਹੈ। ਪਰ ਨਾਲ ਆਖਿਆ ਵੀ ਜੋ ਤੂੰ ਕੀਤਾ ਇਹ ਤੈਨੂੰ ਸੋਭਾ ਨਹੀਂ ਦੇ ਰਿਹਾ। ਉਹ ਸਿੱਖ ਤਾਂ ਆਪਣੇ ਆਪ ਨੂੰ ਕਟਵਾ ਦਿੰਦੇ ਸੀ, ਉਹ ਸਿੱਖੀ ਤਾਂ ਗਰੀਬੀ ਵਿੱਚ ਰਹਿ ਕੇ ਵੀ ਉਹਨਾਂ ਨੇ ਸਿੱਖੀ ਕਮਾਈ ਸੀ। ਤੁਸੀਂ ਲੋਕਾਂ ਨੂੰ ਕੀ ਉਪਦੇਸ਼ ਦਿਓਗੇ, ਲੋਕਾਂ ਨੂੰ ਕੀ ਸੰਦੇਸ਼ ਦਿਓਗੇ ਜੇ ਤੁਸੀਂ ਇਦਾਂ ਕਰੋਗੇ? ਉਸਨੇ ਮਾਫੀ ਮੰਗੀ। ਤੇ ਕਹਿਣ ਦਾ ਭਾਵ ਹੈ ਕਿ ਜਿਹੜੀ ਭਾਗਾਂ ਦੇ ਨਾਲ ਸਿੱਖੀ ਮਿਲਦੀ, ਚੰਗੇ ਭਾਗ ਸੀ ਉਹਨੂੰ ਜੋ ਪੰਥ ਨੇ ਵੀ ਉਹਦੀ ਗੱਲ ਸੁਣ ਲਈ ਤੇ ਚੰਗੇ ਸੇਵਾ ਕਰਕੇ ਭਾਗ ਚੰਗੇ ਜਾਗੇ ਹੋਣਗੇ ਤੇ ਬਖਸ਼ਿਆ ਗਿਆ। ਤੇ ਇਸ ਕਹਿਣ ਦਾ ਭਾਵ ਹੈ ਕਿ ਗੁਰੂ ਮਹਾਰਾਜ ਕਹਿੰਦੇ ਜਦੋਂ ਮਿਲਦਾ ਨਾ ਗੁਰੂ, ਇਹ ਜਿਹੜੇ ਅਸੀਂ ਕਰਮ ਕਰ ਰਹੇ ਹਾਂ, ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਤੇ ਮਨ ਜਿਹੜਾ ਫਿਰ ਉਹਦੇ ਨਾਲ ਜੁੜਦਾ ਹੈ, ਉਹ ਪਰਮੇਸ਼ਰ ਜਿਹੜਾ ਸਭ ਜਗ੍ਹਾ ਹੈ। ਇਸ ਕਰਕੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਰਹਾਉ। ਸਾਕਤ ਹਰ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਸਾਕਤ ਕਹਿੰਦੇ ਜਿਹੜਾ ਬੰਦਾ ਰੱਬ ਤੋਂ ਟੁੱਟਿਆ ਹੁੰਦਾ ਹੈ। ਸਾਕਤ ਹਰ ਰਸ ਸਾਧ ਨਾ ਜਾਣਿਆ, ਉਹ ਪਰਮੇਸ਼ਰ ਦੇ ਰਸ ਦੇ ਸਵਾਦ ਨੂੰ ਨਹੀਂ ਜਾਣਦਾ। ਆ ਜਿਹੜੀ ਰਸਨਾ ਨਾ, ਇਹਦਾ ਕਿੰਨਾ ਸੋਹਣਾ ਨਾਮ ਰੱਖਿਆ ਜੀਭ ਦਾ, ਰਸਨਾ, ਰਸ ਦੇ ਨਾਲ ਭਰੀ ਹੋਈ।
ਜੀਭ ਨੇ ਰਸ ਪ੍ਰਾਪਤ ਕਰਨਾ ਸੀ, ਕਰਦੀ ਕੀ ਹੈ? ਕਹਿੰਦੇ ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਵੀ ਆਹ ਵੀ ਕਰ ਲਵਾਂ, ਮੈਂ ਆਹ ਵੀ ਖਾ ਲਵਾਂ। ਰਸਾਂ ਦੇ ਨਾਲ ਰੱਜੀ ਨਹੀਂ ਹੈ। ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਇੱਥੇ ਆਪਾਂ ਕੰਡਾ ਜਿਹੜਾ ਕਹਿੰਦੇ ਆ, ਪਾਥੀਆਂ ਨੂੰ ਕਹਿੰਦੇ ਆ, ਜਿਹੜੀਆਂ ਗੋਬਰ ਦੀਆਂ ਹੁੰਦੀਆਂ, ਗੋਹੇ ਦੀਆਂ ਪਾਥੀਆਂ ਨੂੰ ਕੰਡਾ ਕਹਿੰਦੇ ਆ। ਪਰ ਕਾਂਟਾ ਜੀ ਹਿੰਦੀ 'ਚ ਕਾਂਟਾ ਕਹਿੰਦੇ ਆ, ਪੰਜਾਬੀ ਵਿੱਚ ਨੂੰ ਕੰਡਾ ਕਹਿੰਦੇ ਆ। ਪਰ ਉਹ ਬੜਾ ਸੂਖਸ਼ਮ ਜਿਹਾ ਹੁੰਦਾ। ਦੇਖੋ ਉਹ ਲੱਗ ਜੇ ਨਾ, ਲੱਗਦਾ ਕੁਛ ਨਹੀਂ ਹੈ, ਲੱਗ ਜਾਏ ਤੇ ਫਿਰ ਚੀਸ ਬੜੀ ਹੁੰਦੀ ਹੈ, ਜਿੰਨੇ ਤੱਕ ਉਹ ਨਿਕਲਦਾ ਨਹੀਂ ਹੈ। ਅੰਦਰ ਉਹ ਚੀਸ ਜਿਹੀ ਪੈਦਾ ਕਰਦਾ ਰਹਿੰਦਾ, ਦਰਦ ਜਿਹਾ ਹੁੰਦਾ ਰਹਿੰਦਾ, ਭਾਵੇਂ ਛੋਟਾ ਜਿਹਾ ਅੰਦਰ ਟੁੱਟ ਜਾਏ। ਹੈ ਸੂਖਸ਼ਮ ਜਿਹੀ ਚੀਜ਼ ਹੁੰਦੀ। ਕਈ ਤਿੱਖੇ ਹੁੰਦੇ ਆ ਪਰ ਕਈ ਬੜੇ ਨਰਮ ਜਿਹੇ ਹੁੰਦੇ, ਪਰ ਖੁੱਭ ਜਾਵੇ ਤੇ ਟੁੱਟ ਜਾਏ ਅੰਦਰ ਤੇ ਉਹ ਜਿੰਨੇ ਤੱਕ ਨਿਕਲਦਾ ਨਹੀਂ ਸੀ ਬਾਹਰ ਤੇ ਉਨੀ ਦੇਰ ਉਹ ਦਰਦ ਕਰਦਾ ਹੈ। ਪਾਤਸ਼ਾਹ ਜੀ ਬੜੀ ਸੋਹਣੀ ਉਦਾਹਰਨ ਦਿੱਤੀ ਆ, ਕਹਿੰਦੇ ਸਾਕਤ ਹਰ ਰਸ ਸਾਦ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਉਹਦੇ ਅੰਦਰ ਹਉਮੈ ਦਾ ਕੰਡਾ ਹੈ। ਹਉਮੈ ਜਿਹੜੀ ਹੈ, ਹਾਂ ਮੈਂ ਕਰ ਰਿਹਾ। ਤੇ ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਕਹਿੰਦੇ ਭਟਕਣਾ ਦੇ ਵਿੱਚ ਹੀ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਇਹੀ ਬੰਦਨਾ ਫਿਰ ਫਿਰ ਜੋਨੀ ਪਾਏ। ਸਵਾਲ ਕੀਤਾ, ਹਉਮੈ ਕਿਤ ਹੋ ਉਪਜੈ, ਕਿਤ ਸੰਜਮੈ ਜਾਏ। ਜਵਾਬ ਦਿੱਤਾ, ਹਉਮੈ ਇਹੋ ਹੁਕਮ ਹੈ, ਪਾਇਆ ਕਿਰਤ ਫਰਾਏ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਸਮਾਏ। ਦਵਾਈ ਕਿਹੜੀ ਹੈ? ਕਿਰਪਾ ਕਰੇ ਜੇ ਆਪਣੀ, ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਕਹੇ ਸੁਣੋ ਜਨੋ, ਇਤ ਸੰਜਮ ਦੁਖ ਜਾਏ। ਇਹਦਾ ਇਲਾਜ ਵੀ ਹੈ, ਉਹ ਗੁਰੂ ਦੇ ਕੋਲ ਹੈ। ਸਤਿਗੁਰੂ ਕਹਿੰਦੇ ਸਾਕਤ ਹਰ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾਏ। ਜਿਉ ਜਿਉ ਚਲਹਿ ਚੁਭੈ ਦੁਖ ਪਾਵੈ, ਜਮ ਕਾਲ ਸਹਿ ਸਿਰ ਡੰਡਾ ਹੈ। ਉਹ ਜਿੱਦਾਂ ਜਿੱਦਾਂ ਜੀਵਨ ਦੇ ਮਾਰਗ ਤੇ ਚੱਲਦਾ ਹੈ, ਉਹਨੂੰ ਚੁੱਭਦਾ ਹੈ, ਤੇ ਚੁੱਭਦਾ ਤੇ ਬੋਲਦਾ ਹੈ ਮੈਂ ਮੈਂ। ਜਿਉਂ ਜਿਉਂ ਚਲੈ ਚੁਭੈ ਦੁਖ ਪਾਵੇ, ਜਮ ਕਾਲ ਸਹਿ ਸਿਰ ਡੰਡਾ ਹੈ। ਉਹ ਸਿਰ ਦੇ ਉੱਪਰ ਜਮਾਂ ਦਾ ਡੰਡਾ ਸਹਿਣ ਕਰਦਾ ਹੈ। ਦੇਖੋ ਕਿੰਨੀ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਜਿੱਥੇ ਵਿਸ਼ਰਾਮ ਦੇਣਾ ਸੀ ਜਾਂ ਜਿੱਥੇ ਅਰਥ ਬਣਾਉਣਾ ਸੀ। ਹੁਣ ਸਿਰ ਜਿਹੜਾ ਸ਼ਬਦ ਸੱਸੇ ਨੂੰ ਸਿਹਾਰੀ ਤੇ ਰਾਰਾ ਵੀ ਲਿਖਿਆ ਜਾਂਦਾ ਹੈ, ਪਰ ਇੱਥੇ ਸੱਸੇ ਨੂੰ ਵੀ ਸਿਹਾਰੀ ਹੈ ਤੇ ਰਾਰੇ ਨੂੰ, ਸਿਰ ਦੇ ਵਿੱਚ ਭਾਵ ਆਤਮਿਕ ਜੀਵਨ ਜਿਹੜਾ ਹੈ ਉਹ ਮਨੁੱਖ ਦਾ ਦੁਖੀ ਹੁੰਦਾ ਹੈ।
ਆਤਮਿਕ ਤੌਰ ਤੇ ਉਹਨੂੰ ਦੁੱਖ ਮਿਲਦਾ ਹੈ। ਜਿਉਂ ਜਿਉਂ ਚਲਹਿ ਚੁਭੈ ਦੁਖ ਪਾਵਹਿ, ਜਮ ਕਾਲ ਸਹੈ ਸਿਰ ਡੰਡਾ ਹੇ। ਹਰ ਜਨ ਹਰ ਹਰ ਨਾਮ ਸਮਾਣੇ। ਪਰ ਹਰੀ ਦਾ ਜਨ ਜਿਹੜਾ, ਪ੍ਰਭੂ ਦਾ ਪਿਆਰਾ ਜਿਹੜਾ, ਉਹ ਨਾਮ ਦੇ ਵਿੱਚ ਸਮਾ ਜਾਂਦਾ ਹੈ। ਦੁੱਖ ਜਨਮ ਮਰਨ ਭਵ ਖੰਡਾ ਹੈ। ਜਿਹੜੇ ਨਾਮ ਦੇ ਵਿੱਚ ਲੀਨ ਹੋ ਗਏ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਨੇ ਜਿਨ੍ਹਾਂ ਨੂੰ ਰੱਬ ਪਰਮੇਸ਼ਰ ਨੇ ਕਿਰਪਾ ਕਰਦੀ। ਅੱਜ ਗੁਰੂ ਸਾਹਿਬ ਨੇ ਸ਼ਬਦ ਬਖਸ਼ਿਸ਼ ਕੀਤਾ, ਦੋਨਾਂ ਦੀ ਗੱਲ ਕੀਤੀ ਹੈ। ਪਾਤਸ਼ਾਹ ਜੀ ਕਹਿੰਦੇ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੇ ਜਾਏ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਉ। ਹੁਣ ਤੀਸਰੀ ਉਦਾਹਰਨ ਦੇ ਦਿੱਤੀ ਉਸ ਸ਼ਬਦ ਵਿੱਚ ਵੀ ਸਤਿਗੁਰੂ ਅਸੀਂ ਇਦਾਂ ਦੇ ਕਿੱਦਾਂ ਬਣ ਸਕਦੇ ਹਾਂ ਜਿਨ੍ਹਾਂ ਤੋਂ ਤੂੰ ਬਲਿਹਾਰ ਜਾਂਦਾ। ਕਹਿੰਦੇ ਆਓ ਮੈਂ ਦੱਸਦਾ, ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗਾ ਸਾਹਿਬ ਐਸਾ ਰੰਗ ਨਾ ਡੀਠ। ਕਹਿੰਦੇ ਕੀ ਹੋਏਗਾ? ਕਹਿੰਦੇ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਕਹਿੰਦੇ ਰੱਬ ਨੇ ਕਿਰਪਾ ਕਰਨੀ ਹੈ, ਪਰ ਇਹ ਨਾ ਕਹੀ ਕਿ ਮੈਂ ਆਪੇ ਕਰਦਾ। ਕਹਿੰਦੇ ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਣ ਕੰਤਹਿ ਭਾਵੈ ਆਪੇ ਹੀ ਰਾਵੇ। ਪਾਤਸ਼ਾਹ ਜੀ ਕਹਿ ਰਹੇ, ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾਹੇ। ਅਬਨਾਸੀ ਪੁਰਖ ਪਾਇਆ ਪਰਮੇਸ਼ਰ, ਬੋ ਸੋਭ ਖੰਡ ਬ੍ਰਹਮੰਡਾ ਹੈ। ਜਿਨ੍ਹਾਂ ਨੇ ਉਸ ਅਬਨਾਸੀ ਪਰਮੇਸ਼ਰ ਨੂੰ ਪ੍ਰਾਪਤ ਕਰ ਲਿਆ, ਉਹਨਾਂ ਦੀ ਸ਼ੋਭਾ ਹੈ, ਕਿਉਂਕਿ ਜਿਨ੍ਹਾਂ ਨੂੰ ਰੱਬ ਮਿਲ ਗਿਆ ਤੇ ਉਹਨਾਂ ਦੀ ਸ਼ੋਭਾ ਹੈ। ਤਿਨ ਕੀ ਸ਼ੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਉਹਨਾਂ ਦੀ ਸ਼ੋਭਾ ਪੂਰੇ ਸੰਸਾਰ ਦੇ ਵਿੱਚ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰ। ਅੱਜ ਸ਼ੋਭਾ ਹੀ ਕਰਦੇ ਹਾਂ ਉਹਨਾਂ ਦੀ ਆਪਾਂ, ਉਹਨਾਂ ਨੂੰ ਜਿਹਨਾਂ ਨੇ ਮੰਨਿਆ ਸੀ। ਮੰਨੇ ਕਾਵੈ ਕਰਨ ਵਿਚਾਰ, ਆਪਾਂ ਬੈਠ ਕੇ ਵਿਚਾਰੇ ਕਰ ਰਹੇ ਹਾਂ ਜਿਹਨਾਂ ਨੇ ਮੰਨਿਆ ਵੀ ਸਾਨੂੰ ਵੀ ਕਿਤੇ ਸੋਝੀ ਮਿਲ ਜਾਏ, ਸਾਨੂੰ ਵੀ ਕਿਤੇ ਸਮਝ ਆ ਜਾਏ ਵੀ ਅਸੀਂ ਵੀ ਉਸ ਰਸਤੇ ਤੇ ਚੱਲਣ ਦਾ ਯਤਨ ਕਰ ਲਈਏ, ਸਾਨੂੰ ਵੀ ਪ੍ਰਾਪਤੀ ਹੋ ਜਾਏ। ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਅਬਨਾਸੀ ਪੁਰਖ ਪਾਇਆ ਪਰਮੇਸ਼ਰ, ਬੋ ਸੋਭ ਖੰਡ ਬ੍ਰਹਮੰਡਾ ਹੈ। ਤੇ ਕੀ ਕਰਨਾ ਫਿਰ ਉਹਦੇ ਵਾਸਤੇ? ਕਹਿੰਦੇ ਅਰਦਾਸ ਕਰੋ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰਾਖ ਰਾਖ ਵੱਡ ਵੱਡਾ ਹੈ।
ਗਰੀਬੀ ਜਿਹੜੀ ਹੈ ਨਾ, ਇਹ ਤਾਂ ਸੰਸਾਰ ਦਾ ਇੱਕ ਨਿਯਮ ਹੈ। ਅੱਜ ਬੰਦਾ ਗਰੀਬ ਹੈ, ਕੱਲ੍ਹ ਅਮੀਰ ਹੋ ਸਕਦਾ ਤੇ ਅਮੀਰ ਗਰੀਬ ਵੀ ਹੋ ਸਕਦਾ। ਇਹ ਬਾਹਰ ਦੇ ਤੌਰ ਤੇ ਹੋ ਸਕਦਾ, ਹੁੰਦਾ ਰਹਿੰਦਾ, ਘਾਟਾ ਵਾਧਾ ਚੱਲਦਾ ਰਹਿੰਦਾ। ਪਰ ਸਤਿਗੁਰੂ ਨੇ ਆਖਿਆ ਵੀ ਤੂੰ ਬਾਹਰੀ ਤੌਰ ਤੇ ਅਮੀਰ ਹੋਵੇਂਗਾ ਪਰ ਅੰਦਰੋਂ ਗਰੀਬ ਹੋਣਾ ਚਾਹੀਦਾ। ਸ਼੍ਰੀ ਮਾਨ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਆ, ਹਉ ਤਿਸ ਘੋਲ ਕਮਾਇਆ ਗੁਰਮਤਿ ਹਿਰਦੇ ਗਰੀਬੀ ਆਵੇ। ਤੇਰੇ ਹਿਰਦੇ ਵਿੱਚ ਗਰੀਬੀ ਹੋਵੇ, ਇਹ ਨਹੀਂ ਤੇਰੇ ਕੱਪੜੇ ਫਟੇ ਹੋਣ, ਦਰ ਦਰ ਤੇ ਮੰਗਦਾ ਫਿਰਦਾ ਹੋਵੇ, ਨਹੀਂ, ਤੇਰੇ ਹਿਰਦੇ ਦੀ ਗਰੀਬੀ ਹੋਵੇ। ਉਹ ਗਰੀਬੀ ਜਿਹੜੀ ਆ, ਉਹ ਨਿਰਮਾਣਤਾ ਜਿਹੜੀ ਤੇਰੇ ਜੀਵਨ ਦੇ ਵਿੱਚ ਆ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਅਸੀਂ ਗਰੀਬ ਹਾਂ। ਨਾਨਕ ਗਰੀਬ ਢਹਿ ਪਿਆ ਦੁਆਰੇ ਹਰ ਮੇਲ ਲਿਓ ਵਡਿਆਈ। ਕਈ ਜਾਣ ਕੇ ਗਰੀਬ ਬਣ ਜਾਂਦੇ ਆ। ਆ ਦੇਖੋ ਨਾ, ਉਹ ਜਿਹੜੇ ਆ ਮੰਗਤੇ ਹੁੰਦੇ ਆ, ਹਜ਼ਾਰਾਂ ਰੁਪਈਆ ਉਹਨਾਂ ਥੱਲੇ ਨਿਕਲਦਾ, ਹਜ਼ਾਰਾਂ ਰੁਪਈਆ, ਲੱਖਾਂ ਤੋਂ ਵੀ ਕਈ ਪਹੁੰਚ ਗਏ ਆ। ਉਹ ਪਾਈ ਜਾਂਦੇ, ਰੱਖੀ ਜਾਂਦੇ ਥੱਲੇ, ਰੋਟੀ ਵੀ ਮਿਲ ਜਾਂਦੀ ਹੈ, ਪਾਣੀ ਵੀ ਮਿਲ ਜਾਂਦਾ, ਖਾਣਾ ਕੀ ਹੈ, ਤੇ ਨਾ ਕਿਤੇ ਜਾ ਸਕਦੇ ਆ। ਜੇ ਕਿਤੇ ਮੰਗਦੇ ਵੀ ਖਾਣ ਵਾਸਤੇ ਤਾਂ ਫ੍ਰੀ ਮਿਲ ਜਾਂਦਾ, ਪੈਸੇ ਜੋੜੀ ਜਾਂਦੇ ਆ, ਸਭ ਕੁਝ ਹੈ, ਪਰ ਉਹ ਹਾਲਤ ਗਰੀਬਾਂ ਵਰਗੀ ਹੈ। ਪੜ੍ਹਦੇ ਨਾ ਰਵਿਦਾਸ ਜੀ ਦਾ ਸ਼ਬਦ, ਕਹਿੰਦੇ ਅਛਤ ਰਾਜ ਬਿਸ਼ਰਤ ਦੁੱਖ ਪਾਇਆ ਸੋ ਗਤ ਭਈ ਹਮਾਰੀ। ਸਭ ਕੁਝ ਹੁੰਦਿਆਂ ਸੁੰਦਿਆਂ ਹਾਲਤ ਜਿਹੜੀ ਫਕੀਰਾਂ ਵਰਗੀ ਹੈ, ਕੰਗਾਲਾਂ ਵਰਗੀ ਹਾਲਤ ਹੈ। ਉਹ ਕੀ ਫਾਇਦਾ ਉਹਦਾ? ਹੁਣ ਬੰਦਾ ਕਹੀ ਜਾ ਮੇਰੇ ਕੋਲ 100 ਏਕੜ ਜ਼ਮੀਨ ਹੈ, ਤੇ ਉਹਦੇ ਵਿੱਚ ਬੀਜੋਗੇ ਤਾਂ ਹੀ ਤਾਂ ਕੋਈ ਫਲ ਆਏਗਾ ਨਾ, ਤਾਂ ਹੀ ਤਾਂ ਫਸਲ ਹੋਏਗੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਨੇ ਦਿੱਤਾ। ਕਈਆਂ ਨੂੰ ਨਾ ਜੀਵਨ ਦੇ ਵਿੱਚ ਆਦਤ ਬਣ ਜਾਂਦੀ, ਆਦਤ ਉਹਨਾਂ ਦਾ ਸੁਭਾਅ ਹੀ ਬਣ ਜਾਂਦਾ ਵੀ ਆਪਾਂ ਇਦਾਂ ਕਰਕੇ ਦਿਖਾਵਾਂਗੇ ਤੇ ਉਹ ਇਦਾਂ ਕੁਛ ਮਿਲਦਾ ਨਹੀਂ। ਸਤਿਗੁਰੂ ਕਹਿੰਦੇ ਅੰਦਰ ਗਰੀਬ ਬਣ ਜਾਓ, ਅੰਦਰ ਅਮੀਰ ਬਣਾਇਆ ਨਾ ਗੁਰੂ ਪਾਤਸ਼ਾਹ ਨੇ, ਰਾਮ ਨੇ ਬਹੁਤ ਵੱਡੀ ਸਰਦਾਰੀਆਂ ਬਖਸ਼ਿਸ਼ ਕੀਤੀਆਂ। ਕਾਹਦੇ ਵਾਸਤੇ ਅਸੀਂ ਆਪਣੇ ਆਪ ਨੂੰ ਨੀਵਾਂ ਦਿਖਾਉਣਾ? ਉਹ ਦੇਣ ਵਾਲਾ ਪਰਮੇਸ਼ਰ ਹੈ ਜਿਹੜਾ ਸਭ ਕੁਝ ਦੇ ਰਿਹਾ। ਗੁਰੂ ਮਹਾਰਾਜ ਨੇ ਤਾਂ ਬਹੁਤ ਵੱਡੀ ਕਿਰਪਾ ਕੀਤੀ ਸਾਧ ਸੰਗਤ ਜੀ। ਜਿੰਨਾ ਕੁਛ ਸਤਿਗੁਰ ਨੇ ਦਿੱਤਾ ਨਾ ਸਿੱਖਾਂ ਨੂੰ, ਇਹ ਪ੍ਰਤੀਕ ਵਰਤੇ ਜਾਂਦੇ ਆ ਨਾ। ਦੇਖੋ ਕਈ ਵਾਰੀ ਦੇਖੋ ਮੂਰਤੀਆਂ ਦੇਖੀਆਂ, ਉਹਨਾਂ ਦੇ 10-10 12-12 ਹੱਥ ਹੁੰਦੇ ਆ। ਹੁੰਦੇ ਨਹੀਂ ਕਿਸੇ ਦੇ 10-12 ਹੱਥ, ਮਤਲਬ ਉਹ ਹੁੰਦਾ ਕਿ ਇੰਨੀ ਉਹਨਾਂ ਕੋਲ ਤਾਕਤ ਹੈ, ਉਹਨਾਂ ਕੋਲ ਬਲ ਇੰਨਾ ਹੈ, ਉਹਨਾਂ ਦੀ ਤਾਕਤ ਹੈ। ਉਹ 10-10 ਸਿਰ ਦਿਖਾਏ ਜਾਂਦੇ ਆ। ਉਹ 10 ਸਿਰ ਨਹੀਂ ਸੀਗੇ, ਉਹਨਾਂ ਕੋਲ ਵਿਦਵਤਾ ਇੰਨੀ ਸੀ, ਇੰਨਾ ਗਿਆਨ ਉਹਨਾਂ ਦੇ ਕੋਲ ਸੀ।
ਤੇ ਜੇ ਉਹਨਾਂ ਨੂੰ ਮੰਨਦੇ ਤੇ ਕਦੇ ਇਤਿਹਾਸ ਵਿੱਚ ਪੜ੍ਹੋ, ਮੈਂ ਹੈਰਾਨ ਹੋ ਗਿਆ ਪੜ੍ਹ ਕੇ, ਭਾਈ ਨਿਹਾਲ ਸਿੰਘ ਜੀ ਪੰਜ ਹੱਥੀ ਉਹਨਾਂ ਨਾਮ ਰੱਖਿਆ, ਪੰਜ ਹੱਥੀ ਕੌਮ ਨੇ ਰੱਖਿਆ। ਮਤਲਬ ਉਹਨਾਂ ਦੇ ਹੱਥਾਂ ਵਿੱਚ ਪੰਜ ਬੰਦਿਆਂ ਜਿੰਨੀ ਤਾਕਤ ਸੀ, ਉਹਨਾਂ ਨੂੰ ਪੰਜ ਹਾਥੀ ਕਿਹਾ ਜਾਂਦਾ। ਡਾਕਟਰ ਰਤਨ ਸਿੰਘ ਜੱਗੀ ਨੇ ਜਿਹੜਾ ਉਹ ਹਿਸਾਬ ਕਿਤਾਬ ਲਿਖਿਆ ਸਾਰੇ ਇਤਿਹਾਸ ਦਾ, ਤੇ ਉਹਦੇ ਵਿੱਚ ਉਹਨਾਂ ਨੇ ਇਹਦਾ ਜ਼ਿਕਰ ਕੀਤਾ। ਤੇ ਕਹਿਣ ਦਾ ਭਾਵ ਹੈ ਕਿ ਉਹ ਪਰਮੇਸ਼ਰ ਜਿਹੜਾ ਹੈ ਨਾ, ਉਹਨੇ ਸਾਨੂੰ ਬਹੁਤ ਕੁਝ ਬਣਾਇਆ, ਸਾਨੂੰ ਤਾਂ ਸਰਦਾਰ ਬਣਾਇਆ, ਸਰਦਾਰੀਆਂ ਦਿੱਤੀਆਂ। ਕਹਿੰਦੇ ਸੀ ਇਨ ਗਰੀਬ ਸਿੰਘਣ ਕੋ ਦੇ ਪਾਤਸ਼ਾਹੀ, ਜਾਤ ਕਰੇ ਹਮਰੀ ਗੁਰਿਆਈ। ਅੱਜ ਅਸੀਂ ਮਾਣ ਕਰਦੇ ਹਾਂ, ਸਾਨੂੰ ਗੁਰੂ ਮਹਾਰਾਜ ਨੇ ਬਹੁਤ ਵੱਡੇ ਬਣਾਇਆ, ਬਹੁਤ ਵੱਡੀ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਕਹਿੰਦੇ ਭਾਈ ਬਾਹਰੀ ਤੌਰ ਤੇ ਉਹ ਗੁਰੂ ਕਦੇ ਨਹੀਂ ਕਹਿੰਦਾ ਜਿਹਦੇ ਗੁਰੂ ਨੇ ਤੀਰਾਂ ਨੂੰ ਸੋਨਾ ਲੱਗਾ ਸੀ, ਜਿਹਦੀ ਗੁਰੂ ਦੀ ਕਲਗੀ ਵਿੱਚ ਹੀਰੇ ਲੱਗੇ ਸਨ, ਜਿਹਦੇ ਗੁਰੂ ਦੇ ਘਰ ਨੂੰ ਸੋਨਾ ਲੱਗਾ, ਤੇ ਉਹ ਗੁਰੂ ਕਿੱਦਾਂ ਕਹਿੰਦਾ ਮੇਰਾ ਸਿੱਖ ਗਰੀਬ ਹੋਵੇ। ਸਿੱਖ ਅਮੀਰ ਹੋਵੇ ਪਰ ਅੰਦਰ ਉਹਦੇ ਗਰੀਬੀ ਹੋਣੀ ਚਾਹੀਦੀ। ਆ ਗਰੀਬੀ ਦਾ ਪਰਿਣਾਮ ਹੈ ਸਾਧ ਸੰਗਤ ਜੀ, ਗਰੀਬੀ ਦਾ ਪਰਿਣਾਮ ਹੈ। ਅੱਜ ਕੋਈ ਵੀ ਹੈ ਤੇ ਉਹ ਸਿੱਖ ਜਿਹੜਾ ਉਹਦਾ ਦਿਲ ਪਿਘਲਦਾ ਹੈ, ਸੇਵਾ ਕਰਦਾ ਹੈ, ਇਹ ਗਰੀਬੀ ਦਾ ਹੀ ਪਰਿਣਾਮ ਹੈ। ਤੇ ਅੱਜ ਉਹਦੇ ਅੰਦਰ ਨਿਰਮਾਣਤਾ ਗੁਰੂ ਪਾਤਸ਼ਾਹ ਨੇ ਕੁੱਟ-ਕੁੱਟ ਕੇ ਭਰੀ ਹੈ। ਕਿਸੇ ਇੱਕ ਪਾਸਾ ਹੁੰਦਾ, ਇੱਕ ਸਮਾਂ ਹੁੰਦਾ ਹੈ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਜਾਂਦੇ ਆ। ਦਿੱਲੀ ਦੇ ਵਿੱਚ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਬੜਾ ਕਤਲੇਆਮ ਹੋਇਆ 1984 ਦੇ ਵਿੱਚ, ਜਦੋਂ ਪੰਜਾਬ ਤੋਂ ਟਰੱਕ ਭਰ ਭਰ ਕੇ ਰਾਸ਼ਨ ਦੇ ਆਉਂਦੇ ਆ, ਸਮਾਨ ਆਉਂਦਾ ਤੇ ਉਹ ਸਮਾਨ ਵੀ ਮੰਗਣ ਵਾਲਾ ਕੌਣ ਸੀ? ਜਿਨ੍ਹਾਂ ਨੇ ਟਾਇਰ ਗਲਾਂ 'ਚ ਪਾਏ ਸੀ, ਜਿਨ੍ਹਾਂ ਨੇ ਸਿੱਖਾਂ ਦੇ ਘਰ ਲੁੱਟੇ ਸੀ। ਅੱਜ ਵੀ ਉਹ ਮੰਗਤਿਆਂ ਮੰਗਰ ਸਿੱਖਾਂ ਦੇ ਸਾਹਮਣੇ ਖੜੇ ਹੋ ਕੇ ਮੰਗਦੇ ਸੀ, ਉਹਨਾਂ ਨੂੰ ਵੀ ਦਿੱਤਾ ਤੇ ਗਰੀਬੀ ਨਹੀਂ ਦਿੱਤੀ ਗੁਰੂ ਪਾਤਸ਼ਾਹ ਨੇ। ਕਹਿੰਦੇ ਅੰਦਰਲੀ ਗਰੀਬੀ ਚਾਹੀਦੀ ਹੈ, ਤੇ ਉਹ ਗੁਰੂ ਰਾਮਦਾਸ ਜੀ ਦੇ, ਜਿਹਨੇ ਕੋਈ ਨਹੀਂ ਕਹਿ ਸਕਦਾ ਜੋ ਗੁਰੂ ਰਾਮਦਾਸ ਜੀ ਦੇ ਕੋਲ ਗਰੀਬੀ ਹੈ। ਕਹਿੰਦੇ ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੈ। ਉਹ ਰੱਖਣ ਵਾਲਾ ਬਹੁਤ ਵੱਡਾ। ਜਨ ਨਾਨਕ ਨਾਮ ਆਧਾਰ ਟੇਕ ਹੈ, ਮੈਨੂੰ ਸਿਰਫ ਨਾਮ ਦਾ ਆਸਰਾ ਹੈ। ਹਰ ਨਾਮੇ ਹੀ ਸੁਖ ਮੰਡਾ ਹੈ, ਉਹ ਮੇਰੇ ਅੰਦਰ ਸੁੱਖ ਪੈਦਾ ਕਰ ਦੇਗਾ ਪਰਮੇਸ਼ਰ ਦਾ ਜਿਹੜਾ ਨਾਮ ਹੈ। ਤੇ ਅਸੀਂ ਕੀ ਕਰਨਾ? ਕਹਿੰਦੇ ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਬਹੁਤ ਚੰਗਾ ਕੰਮ ਹੈ ਉਹਨੂੰ ਨਮਸਕਾਰ ਕਰਨੀ। ਪਰ ਮੇਰੇ ਪਾਤਸ਼ਾਹ ਨੇ ਇਹ ਵੀ ਸਾਨੂੰ ਨਾਲ ਸੁਚੇਤ ਕੀਤਾ ਹੈ। ਕਹਿੰਦੇ ਭਾਈ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੇ ਕਸੁੱਧੇ ਜਾਏ। ਕਸੁੱਧੇ ਦਾ ਅਰਥ ਹੁੰਦਾ ਖੋਟ ਹੈ ਜੇ, ਤੇ ਤੇਰਾ ਮੱਥਾ ਟੇਕਿਆ ਵੀ ਕਿਸੇ ਕੰਮ ਨਹੀਂ।
ਉਹ ਜਾਣਦਾ ਹੈ, ਉਹ ਅੰਤਰਜਾਮੀ ਹੈ। ਪਾਤਸ਼ਾਹ ਕਿਰਪਾ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।